ਖੁਸ਼ੀਆਂ ਨਾਲ ਰੱਖੀ, ਮਿਹਰ ਭਰਿਆ ਕਰੀ, ਚੜ੍ਹਦੀ ਕਲਾ ਕਰੀ। ਸਾਰੇ ਥਾਣੇ ਵੱਲੋਂ ਮਿਹਰ ਭਰਿਆ ਹੱਥ ਰੱਖਣੇ। ਬੱਚੇ ਨੇ ਤੇਰੇ ਬਾਬਾ ਜੀ, ਸੇਵਾਦਾਰ ਨੇ, ਮਨੋਕਾਮਨਾ ਪੂਰੀਆਂ ਕਰੀ। ਜੋ ਹੋਵੇ ਤੇਰੇ ਦਰ ਤੇ ਮੰਗੀਆਂ ਮੁਰਾਦਾਂ ਪਾਣ, ਜੋ ਆਵੇ ਤੇਰੇ ਦਰ ਤੇ ਮੰਗੀਆਂ ਮੁਰਾਦਾਂ ਪਾਵੇ। ਚੜ੍ਹਦੀ ਕਲਾ ਕਰੀ, ਸਾਰੀ ਸੰਗਤ ਦਾ ਹੀ ਭਲਾ ਕਰਨੀ। ਜੈ ਕਰਾ ਲੱਖ ਦਾਤਾ ਲਾਲਾਂ ਵਾਲੇ ਪੀਰ ਦਾ, ਜੈ ਕਰਾ ਉੱਚੀਆਂ ਸੱਚੇ ਸਰਕਾਰਾਂ, ਜੈ ਕਰਾ ਸ਼ਹਿਨਸ਼ਾਹ।
ਬੋਲ ਸਾਚੇ ਦਰਬਾਰ ਕੀ ਜੈ।
ਹੁਣ ਕਰਾ ਲਓ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ, ਇਲਾਕਾ ਨਿਵਾਸੀਆਂ ਦੀ ਸੰਗਤ ਨੂੰ, ਆਲ ਵਰਲਡ ਦੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨਾਂ ਤੇ ਜੋ ਬਹੁਤ ਅਵਤਾਰ, ਕਲਯੁਗ ਦੇ ਅਵਤਾਰ, ਪੀਰਾਂ ਦੇ ਪੀਰ, ਇੱਕੋ ਜੋਤ ਆਦ ਸੱਚ ਤੇ ਜੁਗਾਦ ਸੱਚ, ਨਾਨਕ ਹੋਸੀ ਵੀ ਸੱਚ। ਤੇ ਸਾਢੇ ਤਿੰਨ ਸੌ ਸਾਲਾਂ ਨੂੰ ਮੁੱਖ ਰੱਖਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਹਰ ਇੱਕ ਸਾਲ ਦੀ ਤਰ੍ਹਾਂ ਅੱਜ ਸਾਢੇ ਤਿੰਨ ਸੌ ਸਾਲਾ ਜੋ ਗੁਰੂ ਤੇਗ ਬਹਾਦਰ ਜੀ ਦੇ ਸਬੰਧ 'ਚ ਚੱਲ ਰਹੇ ਨੇ, ਉਹ ਮਨਾਏ ਗਏ ਨੇ ਅਤੇ ਹਰ ਸਾਲਾਨਾ ਜੋੜ ਮੇਲਾ ਲੱਖ ਦਾਤਾ ਲਾਲਾਂ ਵਾਲੇ ਪੀਰ ਦਾ ਜੋ ਸਥਾਨ ਹੈ, ਜੋ ਦਾਸ ਦਸ ਪੰਦਰਾਂ ਸਾਲ ਤੋਂ ਲਗਾਤਾਰ ਇਸ ਸਥਾਨਾਂ ਦੀ ਸੇਵਾ ਕਰ ਰਹੇ ਹਾਂ। ਜਿਸ ਸਥਾਨ ਤੇ ਬੈਠ ਕੇ ਅੱਜ ਦਾਸ ਬਚਪਨ ਤੋਂ ਹੀ, ਜਦੋਂ ਤੋਂ ਦਾਸ ਨੇ ਤੁਰਨਾ ਸਿੱਖਿਆ, ਗੁਰੂ ਗ੍ਰੰਥ ਸਾਹਿਬ ਜੀ ਨੇ ਦਾਸ ਨੂੰ ਆਪਣੀ ਗੋਦੀ 'ਚ ਬਿਠਾ ਲਿਆ ਸਾਧ ਸੰਗਤ ਜੀ। ਅਤੇ ਜੋ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਰਾਮ, ਅੱਲਾ, ਵਾਹਿਗੁਰੂ, ਪੀਰ, ਜੋ ਗੁਰੂ ਦੇ ਅਵਤਾਰਾਂ ਦੇ ਨਾਮ ਨੇ, ਦਾਸ ਨੇ ਜਿੰਨਾ ਚਿਰ ਉਸ ਸਥਾਨਾਂ ਤੇ ਸੀਸ ਨਹੀਂ ਝੁਕਾਇਆ, ਓਨਾ ਚਿਰ ਦਾਸ ਦੇ ਦੌਰੇ ਠੀਕ ਨਹੀਂ ਹੋਏ।
ਸਭੀ
ਦਾਸ ਨੂੰ ਪੈਂਤੀ ਸਾਲ, ਚਾਲੀ ਸਾਲ ਤੋਂ ਬਾਅਦ ਇਹ ਦਾਸ ਨੂੰ ਅੱਜ ਕਿਸੇ ਦਵਾਈ ਦੀ ਨਹੀਂ ਲੋੜ ਪਈ। ਦਾਸ ਨੂੰ ਇਸ ਸੇਵਾ ਤੇ ਬਿਠਾਇਆ ਹੈ। ਆ ਦਾਸ ਦਾ ਸੇਵਾਦਾਰ ਜੰਗੀਰ ਸਿੰਘ, ਜੋ ਪੱਚੀ ਸਾਲ ਤੋਂ ਸੇਵਾਦਾਰ ਕਰ ਰਹੇ ਨੇ ਇਸ ਸਥਾਨ ਦੀ, ਤੇ ਦਾਸ ਦੇ ਨਾਲ ਬਹੁਤ ਸੇਵਾ ਕਰ ਰਹੇ ਨੇ ਅਤੇ ਲੰਗਰ ਦੀ ਸੇਵਾ, ਮੁਲਾਜ਼ਮਾਂ ਦੀ ਸੇਵਾ ਬਹੁਤ ਵਧੀਆ ਕੀਤੀ ਹੈ।
ਮਿਹਰ ਕਰ।
ਸਭ ਤੋਂ ਧੰਨਵਾਦ ਇਸ ਪੁਲਿਸ ਸਟਾਫ ਦਾ, ਜਿਨ੍ਹਾਂ ਨੇ ਇਸ ਗੁਰੂ ਦੇ ਪੁਰਾਣੇ ਇਤਿਹਾਸ ਨੂੰ ਸੰਭਾਲ ਕੇ ਰੱਖਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਅੱਜ ਕੱਲ੍ਹ ਆਪਣੇ ਇਤਿਹਾਸ ਖਤਮ ਹੁੰਦੇ ਜਾ ਰਹੇ ਨੇ, ਪਰ ਇਹ ਸਾਧ ਸੰਗਤ ਜੀ ਕੋਈ ਖਾਸ ਇਤਿਹਾਸ ਹੈ। ਮੇਰੇ ਭਰਾਵੋ, ਆਪਸ ਚ ਲੜੋ ਨਾ, ਪ੍ਰੇਮ ਪਿਆਰ ਰੱਖੋ। ਮੇਰੇ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ ਸੀ? ਪੰਥ ਵਸੇ ਮੈਂ ਉਜੜਾਂ। ਮੇਰਾ ਪੰਥ ਵਸਣਾ ਚਾਹੀਦਾ, ਪਰ ਮੈਂ ਭਾਵੇਂ ਉੱਜੜ ਜਾਵਾਂ। ਵੀਰੋ ਮੇਰਿਓ, ਆਪਸ ਚ ਲੜੋ ਨਾ। ਜੋ ਵੱਡੇ ਵੱਡੇ ਰੋਡ ਬਣ ਰਹੇ ਨੇ, ਤੁਹਾਡੇ ਵਾਸਤੇ ਬਣ ਰਹੇ ਨੇ। ਇਸ ਤੁਸੀਂ ਆਪਸ ਚ ਪਿਆਰ ਰੱਖੋ, ਸਭ ਨੂੰ ਪਾਣੀ ਮਿਲੇਗਾ, ਸਭ ਕੁਝ ਮਿਲੇਗਾ, ਬਸ ਪਿਆਰ ਰੱਖੋ, ਸਮੇਂ ਦੀ ਉਡੀਕ ਕਰੋ ਮੇਰੇ ਵੀਰੋ। ਸਭ ਤੋਂ ਧੰਨਵਾਦ ਆਪਣੇ ਭਗਵੰਤ ਮਾਨ ਦੀ ਸਰਕਾਰ ਦਾ, ਮੋਦੀ ਸਾਹਿਬ ਦੀ ਸਰਕਾਰ ਦਾ। ਭਰਾਵੋ, ਹੁਣ ਐਸ਼ ਕਰੋ। ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਇੱਥੇ ਬਾਬਾ ਪੀਰ ਦੇ ਮੇਲਾ ਭਰਦਾ ਇਹ, ਤੇ ਥਾਣੇ ਵੱਲੋਂ ਅੱਜ ਅਖੰਡ ਪਾਠ ਸਾਹਿਬ ਰੱਖੇ ਹੋਏ ਸੀ, ਉਹਦਾ ਭੋਗ ਵੀ ਪਾਇਆ ਗਿਆ ਤੇ ਸਮੂਹ ਸੰਗਤਾਂ ਦੇ ਸਾਰੇ ਇਲਾਕੇ ਦੀ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਤੇ ਇਸ ਪੀਰ ਬਾਬੇ ਦੀ ਬਹੁਤ ਮੰਨਤ ਹੈ। ਇੱਥੇ ਲੋਕ ਇਸ ਦਿਨ ਆ ਕੇ ਚਾਦਰ ਚੜਾਉਂਦੇ ਹਨ।
ਇਹ ਬਾਬਾ ਲਾਲਾਂ ਵਾਲਾ ਪੀਰ ਹੈ, ਜੋ ਬਹੁਤ ਪ੍ਰਾਚੀਨ ਹੈ। ਜਦੋਂ ਤੋਂ ਰਾਜੇ ਮਹਾਰਾਜੇ ਇੱਥੋਂ ਘੋੜਸਵਾਰ ਹੋ ਕੇ ਲੰਘਿਆ ਕਰਦੇ ਸੀ, ਉਦੋਂ ਤਬੇਲੇ ਹੋਇਆ ਕਰਦੇ ਸੀ, ਠਹਿਰਿਆ ਕਰਦੇ ਸੀ। ਉਦੋਂ ਤੋਂ ਹੀ ਇਸ ਬਾਬੇ ਦੀ, ਲਾਲਾਂ ਵਾਲੇ ਪੀਰ ਦੀ ਸਮਾਧ ਹੈ ਤੇ ਲੋਕ ਸ਼ਤਰਾਣੇ ਵਾਲੇ ਇਹਨੂੰ ਬੜੀ ਧੂਮਧਾਮ ਤੇ ਸਰਧਾ ਦੇ ਨਾਲ ਹਰ ਸਾਲ ਬੜੇ ਸੁਚੱਜੇ ਢੰਗ ਦੇ ਨਾਲ, ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੁੰਦਾ ਇਸ ਦੇ ਵਿੱਚ ਜੀ, ਕਿਉਂਕਿ ਮੈਂ ਸ਼ਤਰਾ- ਸੁਰੇਸ਼ ਕੁਮਾਰ ਸਰਪੰਚ ਸ਼ਤਰਾਣੇ ਤੋਂ।